ਸਤਿ ਸ਼੍ਰੀ ਅਕਾਲ ਜੀ, Punjabi khabarnama ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ ਸਿੰਘ ਭਕਨਾ ਤੁਹਾਡੇ ਵਾਸਤੇ ਇੱਕ ਵੱਡੀ ਖਬਰ ਲੈ ਕੇ ਆਇਆ ਜੀ। ਚੰਡੀਗੜ੍ਹ ਲੈ ਚੱਲਦੇ ਹਾਂ ਤੁਹਾਨੂੰ, ਜਿੱਥੇ ਅਨ ਐਡਿਡ ਕਾਲਜਾਂ ਦੀ ਇੱਕ ਖਬਰ ਨਿਕਲ ਕੇ ਬਾਹਰ ਆਈ ਹੈ। ਸੋ ਸਰਕਾਰ ਵੱਲੋਂ ਪੋਸਟ ਮੈਟ੍ਰਿਕ ਜਿਹੜੇ ਵਜ਼ੀਫੇ ਦੇ ਵਿੱਚ ਬਾਰਾਂ ਸੌ ਕਰੋੜ ਰੁਪਏ ਦਾ ਬਕਾਇਆ ਦਿਖਾਇਆ ਗਿਆ ਜੀ। Punjab ਦੇ ਸੈਲਫ ਫਾਈਨਾਂਸ ਅਨਐਡਡ ਕਾਲਜ, ਜਿਹੜੇ ਕਿ ਅਨਐਡਡ ਕਾਲਜ ਨੇ, ਇਹਨਾਂ ਦੀਆਂ ਜਿਹੜੇ ਕਿ ਤੇਰਾਂ ਐਸੋਸੀਏਸ਼ਨਾਂ ਵੱਲੋਂ ਆਂਕੜੇ ਜਾਰੀ ਕਰਦੇ ਦੱਸਿਆ ਕਿ ਉਹਨਾਂ ਨੇ ਕਿਹਾ ਕਿ ਸਾਲ ਦੋ ਹਜ਼ਾਰ ਪੰਦਰਾਂ ਤੇ ਦੋ ਹਜ਼ਾਰ ਸੋਲਾਂ, ਇਹਦੇ ਨਾਲ ਨਾਲ ਦੋ ਹਜ਼ਾਰ ਸੋਲਾਂ ਤੇ ਦੋ ਹਜ਼ਾਰ ਸਤਾਰਾਂ ਦੀ ਜਿਹੜੀ ਕਿ ਬਾਰਾਂ ਸੌ ਕਰੋੜ ਤੋਂ ਜ਼ਿਆਦਾ ਦੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਜਿਹੜੀ ਰਕਮ ਸਰਕਾਰ ਵਾਲੇ ਪਾਸੇ ਬਕਾਇਆ ਖੜੀ ਹੈ। ਸੋ ਇਸ ਸਬੰਧ ਦੇ ਵਿੱਚ Punjab ਦੇ ਮੁੱਖ ਮੰਤਰੀ ਤੇ ਵਿੱਤ ਮੰਤਰੀ ਤੋਂ ਇਲਾਵਾ ਸੰਬੰਧਿਤ ਵਿਭਾਗਾਂ ਦੇ ਜਿਹੜੇ ਕਿ ਮੰਤਰੀ ਨੇ, ਉਹਨਾਂ ਨੂੰ ਇਸ ਰਕਮ ਬਾਰੇ ਜਾਰੀ ਕਰਵਾਉਣ ਵਾਲੇ ਉਹ ਮਿਲੇ ਸੀ ਤੇ ਮਿਲਣ ਦਾ ਫੈਸਲਾ ਕੀਤਾ ਗਿਆ ਕਿ ਅਸੀਂ ਇਹਨਾਂ ਨੂੰ ਮਿਲ ਕੇ ਇਹ ਜਿਹੜੀ ਰਕਮ ਹੈ ਸਾਡੀ ਭਾਈ, ਇਹ ਰਕਮ ਤੁਸੀਂ ਸਾਨੂੰ ਜਾਰੀ ਕਰੋ। Punjab ਦੇ ਇੱਕ ਹਜ਼ਾਰ ਤੋਂ ਵੱਧ ਅਨਐਡਡ ਕਾਲਜਾਂ ਦੇ ਜਿਹੜੇ ਕਿ ਤੇਰਾਂ ਐਸੋਸੀਏਸ਼ਨ ਦੀ ਜੁਆਇੰਟ ਐਕਸ਼ਨ ਕਮੇਟੀ ਦੀ ਮੀਟਿੰਗ ਤੋਂ ਬਾਅਦ ਦੱਸਿਆ ਗਿਆ ਕਿ post matric scholarship P M S ਦੀ ਗੱਲ ਕਰੀਏ ਸਕੀਮ ਅਧੀਨ ਜਿਹੜੇ ਕਿ ਸਰਕਾਰ ਵੱਲੋਂ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਚਾਰ ਸੌ ਚਾਲੀ ਕਰੋੜ ਰੁਪਈਆ ਤੇ ਦੋ ਹਜ਼ਾਰ ਸੋਲਾਂ ਤੋਂ ਸਤਾਰਾਂ ਸੱਤ ਸੌ ਅੱਸੀ ਕਰੋੜ ਰੁਪਈਆ ਬਕਾਇਆ ਖੜਾ ਹੈ। ਸੋ ਮੀਟਿੰਗ ਦੇ ਵਿੱਚ doctor J S Dhaliwal, doctor Jagjit Singh, doctor Ashu Kataria, Ranveer Singh Dhindsa, Charanjit Walia, Nirmal Singh, Jasni Kakkar, Satwinder Sandhu, Shimanshu Gupta, Shaminder Chattha, Gurmeet Singh Dhaliwal, ਇਹ ਸਾਰੇ ਉੱਥੇ ਮੀਟਿੰਗ ਦੇ ਵਿੱਚ ਮੌਜੂਦ ਸੀ। ਸੋ ਜੁਆਇੰਟ ਐਕਸ਼ਨ ਕਮੇਟੀ ਨੇ ਕਿਹਾ ਕਿ ਜੇਕਰ ਇਹ ਰਕਮ ਜਾਰੀ ਨਾ ਹੋਈ ਤਾਂ ਸੈਲਫ ਫਾਈਨਾਂਸ ਕਾਲਜ S C ਵਿਦਿਆਰਥੀਆਂ ਨੂੰ ਦਾਖਲਾ ਦੇਣ ਤੋਂ ਨਾ ਕਰਨ ਲਈ ਮਜਬੂਰ ਹੋ ਜਾਣਗੇ। ਸੋ ਇੱਕ ਪਾਸੇ ਅਨੁਸੂਚਿਤ ਜਾਤੀਆਂ ਦੇ ਜਿਹੜੇ ਕਿ ਮੰਤਰੀ ਨੇ ਸਾਧੂ ਸਿੰਘ ਧਰਮਸੋਤ ਨੇ ਵੀ ਇਹ ਮਾਮਲੇ ਕਾਫੀ ਵਾਰ ਚੱਕੇ ਨੇ ਕਿ ਉਹਨਾਂ ਪਛੜੀਆਂ ਸ਼੍ਰੇਣੀਆਂ ਦੇ ਜਿਹੜੇ ਕਿ ਵਿਦਿਆਰਥੀ ਨੇ, ਉਹਨਾਂ ਨੂੰ ਜਿਹੜੇ ਕਿ ਸਕਾਲਰਸ਼ਿਪ ਨੇ ਜਾਂ ਉਹਨਾਂ ਦੇ ਵਜ਼ੀਫੇ ਸੀ ਉਹ ਸਮੇਂ ਸਿਰ ਨਹੀਂ ਮਿਲ ਸਕੇ।
ਅਸੀਂ ਇਹਨਾਂ ਚੀਜ਼ਾਂ ਦੀ ਜਾਂਚ ਕਰਵਾਵਾਂਗੇ ਤੇ ਜਲਦ ਜਾਂਚ ਤੋਂ ਬਾਅਦ ਉਹ ਜਿਹੜੇ ਪੈਸੇ ਨੇ ਕਿੱਥੇ ਗਏ, ਉਸ ਦੇ ਉੱਪਰ ਬਣਦੇ ਦੋਸ਼ੀਆਂ ਦੇ ਉੱਪਰ ਕਾਰਵਾਈ ਵਿੱਢਾਂਗੇ। ਸੋ ਕਿਤੇ ਨਾ ਕਿਤੇ ਇਹ ਇੱਕ ਵੱਡਾ ਮੁਸ਼ਕਲ, ਇੱਕ ਵੱਡੀ ਪ੍ਰੋਬਲਮ ਖੜੀ ਹੋ ਗਈ ਹੈ, ਜਿਹੜੇ ਕਿ ਸੈਲਫ ਫਾਈਨਾਂਸਾਈਡ ਕਾਲਜ ਨੇ, ਜਿਹੜੇ ਕਿ ਉਹ SC ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਜਿਹੜੇ ਕਿ ਦਾਖਲਾ ਦੇਣ ਤੋਂ ਨਾ ਕਰਨਗੇ ਕਿ ਅਸੀਂ ਤੁਹਾਨੂੰ ਦਾਖਲਾ ਨਹੀਂ ਦੇਣਾ। ਸੋ ਉਹਨਾਂ ਵਾਸਤੇ ਇੱਕ ਵੱਡੀ ਦਿੱਕਤ ਹੋ ਗਈ ਤੇ ਸਾਧੂ ਸਿੰਘ ਧਰਮਸੋਤ ਸ਼ਾਇਦ ਹੁਣ ਇਸ ਦੇ ਉੱਪਰ ਕੋਈ ਵੱਡਾ ਬਿਆਨ ਜ਼ਰੂਰ ਦੇਣਗੇ। ਸੋ ਪਰਮਜੀਤ ਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ Aaj News Wala ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।